ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ! ਲਾਲਜੀਤ ਭੁੱਲਰ ਮਰ ਗਿਆ! ਮਰ ਗਿਆ! ਲਾਲਜੀਤ ਭੁੱਲਰ ਮਰ ਗਿਆ! ਪੰਜਾਬ।
ਸਾਡੀ ਅੱਜ ਧਰਨਾ ਲਗਾਇਆ ਜਾ ਰਿਹਾ ਹੈ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਛਪਾਲ ਸਿੰਘ, ਪੰਜਾਬ ਰੋਡਵੇਜ਼ ਹੁਸ਼ਿਆਰਪੁਰ ਡਿਪੂ ਪ੍ਰੈਸ ਸਕੱਤਰ। ਮੈਂ ਜਾਣਕਾਰੀ ਦੇਣਾ ਚਾਹੁੰਦਾ ਕਿ ਅੱਜ ਬਹੁਤ ਹੀ ਮੰਦਭਾਗੀ ਜਿਹੜੀ ਆ ਖਬਰ ਸਾਨੂੰ ਤੜਕੇ ਮਿਲੀ ਕਿ ਸਾਡੇ ਸਾਥੀ ਜਿਹੜੇ ਆ ਪੰਜਾਬ ਰੋਡਵੇਜ਼ ਦੇ, ਉਹਨਾਂ ਨੂੰ ਪੰਜਾਬ ਪੁਲਿਸ ਨੇ ਡਿਟੇਨ ਕਰ ਲਿਆ, ਜੋ ਕਿ ਇੱਕ ਪੰਜਾਬ ਸਰਕਾਰ ਦੀ ਬਹੁਤ ਹੀ ਮਾੜੀ ਘਟੀਆ ਕਰਤੂਤ ਆ। ਅਗਰ ਸਾਡੇ ਸਾਥੀ ਜਿਹੜੇ ਆ ਉਹ ਨਾ ਛੱਡੇ ਗਏ ਜਾਂ ਕਿਲੋਮੀਟਰ ਸਕੀਮ ਬੱਸਾਂ ਜਿਹੜੀਆਂ ਸਰਕਾਰ ਪਾਉਣਾ ਚਾਹੁੰਦੀ ਆ, ਆਪਣੀਆਂ ਬੱਸਾਂ ਉਹ ਪਾਉਣੀਆਂ ਚਾਹੁੰਦੀ ਆ, ਉਹ ਅਸੀਂ ਨਹੀਂ ਪੈਣ ਦੇਵਾਂਗੇ। ਬੱਸਾਂ ਜਿਹੜੀਆਂ ਪਨ ਬੱਸ ਦੇ ਵਿੱਚ, ਰੋਡਵੇਜ਼ ਦੇ ਵਿੱਚ ਸਰਕਾਰ ਪਾਵੇ, ਤਾਂ ਜੋ ਅਸੀਂ ਜਨਤਾ ਨੂੰ ਵੀ ਖਰਾਬ ਨਾ ਕਰੀਏ ਤੇ ਅਸੀਂ ਇੱਥੇ ਦਰੀਆਂ ਵਿਛਾ ਕੇ ਵੀ ਨਾ ਬੈਠੀਏ। ਇੱਕ ਅਪੀਲ ਹੈ ਆਪ ਚੈਨਲ ਦੇ ਜ਼ਰੀਏ ਕਿ ਸਰਕਾਰ ਤੱਕ ਪਹੁੰਚਾਇਆ ਜਾਵੇ ਵੀ ਸਰਕਾਰ ਇਹਨਾਂ ਘਟੀਆ ਕਰਤੂਤਾਂ ਦੇ ਉੱਤੇ ਨਾ ਆਵੇ, ਤਾਂ ਜੋ
ਸਰਕਾਰ ਦੇ ਰਵੱਈਏ ਨੂੰ ਕਿਸ ਤਰ੍ਹਾਂ ਦੇਖਦੇ ਹੋ ਕਿ ਰਾਤ ਦੇ ਜੱਟ ਕਰੀਆਂ ਜਾਂਦੀਆਂ?
ਸਰਕਾਰ ਦਾ ਰਵੱਈਆ ਬਹੁਤ ਹੀ ਜ਼ਿਆਦਾ ਘਟੀਆ ਜਿਹੜਾ ਉਹ ਸਾਹਮਣੇ ਆਇਆ ਜੀ। ਇਸ ਤੋਂ ਪਹਿਲਾਂ ਸਰਕਾਰਾਂ ਹੋਰ ਵੀ ਰਹੀਆਂ ਨੇ, ਅਕਾਲੀ ਦਲ ਸਰਕਾਰ ਰਹੀ ਆ, ਕਾਂਗਰਸ ਸਰਕਾਰ ਰਹੀ ਆ, ਤਾਂ ਕਦੇ ਵੀ ਇਦਾਂ ਦਾ ਕੰਮ ਨਹੀਂ ਹੋਇਆ ਜੋ ਆਮ ਆਦਮੀ ਸਰਕਾਰ ਨੇ ਜਿਹੜਾ ਉਹ ਸਾਡੇ ਡਿਟੇਨ ਸਾਥੀ ਕਰਕੇ ਕੀਤਾ ਹੋਇਆ ਜੀ।
ਜਿਹੜਾ ਧਰਨਾ ਹੈ ਜੀ, ਕਿੰਨੇ
ਇਹ ਧਰਨਾ ਜਿਹੜਾ ਸਾਡਾ ਜਿੰਨਾ ਚਿਰ ਅਣਮਿੱਥੇ ਸਮੇਂ ਲਈ ਲੱਗਿਆ ਹੋਇਆ ਹੈ, ਜਿੰਨਾ ਚਿਰ ਸਾਡੇ ਸਾਥੀ ਰਿਹਾ ਨਹੀਂ ਹੁੰਦੇ ਔਰ ਜਿੰਨਾ ਚਿਰ ਕਿਲੋਮੀਟਰ ਸਕੀਮ ਦੇ ਟੈਂਡਰ ਰੱਦ ਨਹੀਂ ਹੁੰਦੇ, ਓਨਾ ਚਿਰ ਇਹ ਧਰਨਾ ਜਿਹੜਾ ਉਹ ਲੱਗਾ ਰਹੂਗਾ। ਬੱਸਾਂ ਇਸੇ ਤਰ੍ਹਾਂ ਬੰਦ ਰਹਿਣਗੀਆਂ ਜੀ।